ਬਿਕਰਮ ਮਜੀਠੀਆ ਦਾ 4 ਦਿਨ ਦਾ ਰਿਮਾਂਡ ਹੋਰ ਵੱਧ ਗਿਆ। ਜੀ ਹਾਂ, 4 ਦਿਨ ਹੁਣ ਵਿਜੀਲੈਂਸ ਹੋਰ ਰਿੜਕਾਏਗੀ ਮਜੀਠੀਆ ਨੂੰ। ਹੋਰ ਖੁਲਾਸੇ ਹੋਣ ਦੀ ਉਮੀਦ ਹੈ ਕਿ ਬਿਕਰਮ ਮਜੀਠੀਆ ਤੋਂ ਹੋਰ ਖੁਲਾਸੇ ਹੋ ਸਕਦੇ ਨੇ, ਕਿਉਂਕਿ 540 ਕਰੋੜ ਦਾ ਮਾਮਲਾ ਹੈ। ਵਿਜੀਲੈਂਸ ਦੇ ਵੱਲੋਂ ਜੋ ਜਾਂਚ ਕੀਤੀ ਜਾ ਰਹੀ ਹੈ, ਘਪਲੇ ਦੇ ਇਲਜ਼ਾਮ ਲੱਗੇ ਨੇ। ਬਿਕਰਮ ਮਜੀਠੀਆ ਦਾ ਹੁਣ ਰਿਮਾਂਡ ਜਿਹੜਾ 4 ਦਿਨ ਦਾ ਹੋਰ ਵੱਧ ਗਿਆ। ਪੂਰੀ ਜਾਣਕਾਰੀ ਦੇ ਲਈ ਇਸ ਮਾਮਲੇ ਤੇ ਸਾਡੇ ਨਾਲ ਸਾਡੇ ਚੈਨਲ ਹੈਡ ਬਲਜੀਤ ਮਰਵਾਹਾ ਜੁੜ ਚੁੱਕੇ, ਉਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਕੀ ਜਾਣਕਾਰੀ ਹੈ। ਬਲਜੀਤ ਜੀ, 4 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਵੱਧ ਗਿਆ, ਮਾਨਯੋਗ ਅਦਾਲਤ ਨੇ 4 ਦਿਨ ਦਾ ਵਿਜੀਲੈਂਸ ਨੂੰ ਹੋਰ ਰਿਮਾਂਡ ਦੇ ਦਿੱਤਾ, ਕੀ ਲੱਗਦਾ ਹੋਰ ਕੀ ਖੁਲਾਸੇ ਹੋ ਸਕਦੇ ਨੇ?
ਹਾਂ ਬਿਲਕੁਲ, ਦੇਖਿਆ ਜਾਵੇ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ ਇਹ FIR Bikram Majithia ਖਿਲਾਫ ਹੋਈ ਹੈ ਆਮਦਨ ਤੋਂ ਵੱਧ ਜਾਇਦਾਦ ਦੀ, ਸੋ ਕਿਤੇ ਨਾ ਕਿਤੇ ਹਾਲਾਂਕਿ ਜਿਹੜੇ ਬਿਕਰਮ ਮਜੀਠੀਆ ਦੇ ਪੱਖ ਦੇ ਇਹ ਜਿਹੜੀ ਹੈਗੀ ਹੈ ਡਿਫੈਂਸ ਹੈਗੀ, ਜਿਹੜੇ ਉਹਨਾਂ ਦੇ ਕਹਿੰਦੀ ਆ ਰਹੀ ਹੈ ਕਿ ਕੁਝ ਵੀ ਕੇਸ 'ਚ ਨਵਾਂ ਨਹੀਂ ਹੈ, ਸਿਰਫ ਤੇ ਸਿਰਫ ਪਰੇਸ਼ਾਨ ਕਰਨ ਲਈ ਝੂਠੀ FIR ਦਰਜ ਕੀਤੀ ਗਈ ਹੈ। ਪਰ ਦੂਜੇ ਪਾਸੇ ਦੇਖੀਏ ਆਪਾਂ ਬਈ 161 ਕਰੋੜ ਰੁਪਏ ਜਿਹੜੇ ਹੈਗੇ ਨੇ ਤੁਹਾਡੇ ਇੰਡੀਅਨ ਖਾਤਿਆਂ ਦੇ ਵਿੱਚ ਤੁਹਾਡੇ ਡੈਬਿਟ ਕ੍ਰੈਡਿਟ ਨੇ, 141 ਕਰੋੜ ਰੁਪਏ ਤੁਹਾਡੇ ਫੋਰਨ ਦੇ ਅਕਾਊਂਟਸ ਦੇ ਵਿੱਚ ਆਰਗੇਨਾਈਜੇਸ਼ਨ ਤੋਂ ਡੈਬਿਟ ਕ੍ਰੈਡਿਟ ਹੈਗੇ ਨੇ। ਸੋ ਕਿਤੇ ਨਾ ਕਿਤੇ ਉਹਨਾਂ ਦੀ ਆਮਦਨ ਤੇ ਸਵਾਲ ਤਾਂ ਜ਼ਰੂਰ ਖੜੇ ਹੁੰਦੇ ਨੇ ਵੀ ਜੇਕਰ ਇੱਕ ਇੰਡਸਟਰੀ ਤੁਸੀਂ ਯੂਪੀ ਦੇ ਵਿੱਚ ਡਿਸਟਿਲਰੀ ਚਲਾ ਰਹੇ ਹੋ ਤੇ ਉਸ ਤੋਂ ਬਾਅਦ ਤੁਹਾਨੂੰ ਇੰਨੀ ਕਿੰਨੀ ਕੁ ਆਮਦਨ ਹੈ ਕਿ ਤੁਹਾਡੀ ਕਰੋੜਾਂ ਦੀ ਟ੍ਰਾਂਜੈਕਸ਼ਨ ਹੈਗੀ ਹੈ। ਪਹਿਲਾ ਸਵਾਲ। ਦੂਜਾ ਸਵਾਲ ਇਹ, ਜਿਵੇਂ ਕੱਲ ਇਹ ਖਬਰ ਸਾਹਮਣੇ ਆਈ ਸੀ ਕਿ ਜਦੋਂ ਹਿਮਾਚਲ ਮਜੀਠੀਆ ਨੂੰ ਲੈ ਕੇ ਜਾਇਆ ਗਿਆ ਤਾਂ ਬਿਲਕੁਲ ਵੀ ਉਹਨਾਂ ਨੇ ਜਾਂਚ ਦੇ ਵਿੱਚ ਸਹਿਯੋਗ ਜਿਹੜਾ ਨਹੀਂ ਦਿੱਤਾ ਵਿਜੀਲੈਂਸ ਦੀ ਟੀਮ ਨੂੰ। ਤੇ ਉਸ ਤੋਂ ਬਾਅਦ ਬੀਤੇ ਕੱਲ ਹੀ ਉਹਨਾਂ ਦੀਆਂ 25 ਥਾਵਾਂ ਨੇ ਜਿਹੜੀਆਂ ਉਹ ਭਾਵੇਂ ਯੂਪੀ 'ਚ ਨੇ, ਭਾਵੇਂ Punjab 'ਚ ਨੇ, ਭਾਵੇਂ ਚੰਡੀਗੜ੍ਹ 'ਚ ਨੇ, ਜਿਹੜੀਆਂ ਸੀਗੀਆਂ ਉਹਨਾਂ ਨਾਲ ਜੁੜੀਆਂ ਥਾਵਾਂ, ਭਾਵੇਂ ਉਹਨਾਂ ਦੇ ਦਫ਼ਤਰ ਨੇ, ਭਾਵੇਂ ਇਹਨਾਂ ਦੇ ਹੋਰ ਕੋਈ ਪ੍ਰਾਪਰਟੀ ਹੈ, ਤਾਂ ਉੱਥੋਂ ਵੀ ਜਿਹੜੇ ਪੁਲਿਸ ਨੂੰ ਸਰਚ ਪੁਲਿਸ ਨੇ ਕੀਤੀ ਹੈ, ਜੋ ਮਿਲੇ ਸੀ ਸਾਰੇ ਦਸਤਾਵੇਜ਼, ਉਹਨਾਂ ਦੇ ਆਧਾਰ ਤੇ ਦੁਬਾਰਾ ਜਿਹੜਾ ਰਿਮਾਂਡ ਜਿਹੜੀ ਗੁਜ਼ਾਰਿਸ਼ ਕੀਤੀ ਸੀਗੀ ਕੋਰਟ ਨੂੰ ਜਿਹੜਾ ਹੈਗਾ ਵਿਜੀਲੈਂਸ ਨੇ ਮੰਗਣ ਦੀ, ਤੇ ਹਾਲਾਂਕਿ ਮੰਗਿਆ ਜ਼ਿਆਦਾ ਦਿਨ ਦਾ ਸੀਗਾ ਪਰ ਕੋਰਟ ਨੇ 4 ਦਿਨ ਦਾ ਰਿਮਾਂਡ ਉਹਨਾਂ ਦਾ ਮਨਜ਼ੂਰ ਕੀਤਾ। ਔਰ ਇਹੀ ਤਰਕ ਸੀਗਾ, ਇਹੀ ਜਿਹੜੀ ਸੀ ਦਲੀਲ ਰੱਖੀ ਗਈ ਸੀ ਸਰਕਾਰੀ ਪੱਖ ਵੱਲੋਂ ਕਿ ਜਾਂਚ ਤੇ ਸਹਿਯੋਗ ਨਹੀਂ ਕਰ ਰਹੇ, ਇਹਨਾਂ ਦੇ ਜੋ ਸਾਨੂੰ ਪ੍ਰਾਪਰਟੀ ਦੇ ਡਾਕੂਮੈਂਟ ਮਿਲੇ ਨੇ, ਐਸੈਟਸ ਦੇ ਡਾਕੂਮੈਂਟਸ ਮਿਲੇ ਨੇ, ਉਹਨਾਂ ਨੂੰ ਅਸੀਂ ਜਿਹੜਾ ਫਿਜ਼ੀਕਲੀ ਵੈਰੀਫਾਈ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਨੇ ਕਿੱਥੇ ਕਿੱਥੇ ਪ੍ਰਾਪਰਟੀਆਂ ਜਿਹੜੀਆਂ ਬਣਾਈਆਂ ਨੇ। ਸੋ ਇਸੇ ਆਧਾਰ ਤੇ ਜਿਹੜਾ ਹੈ 4 ਦਿਨ ਦਾ ਰਿਮਾਂਡ, ਪਹਿਲਾਂ ਉਹ 7 ਦਿਨ ਦੇ ਰਿਮਾਂਡ ਤੇ ਰਹੇ ਨੇ ਤੇ ਉਹ 4 ਦਿਨ ਦਾ ਰਿਮਾਂਡ ਉਹਨਾਂ ਦਾ ਹੋਰ ਜਿਹੜਾ ਹੈਗਾ ਵਧਾ ਦਿੱਤਾ ਗਿਆ।
ਜੀ, ਜੇ ਗੱਲ ਕਰੀਏ ਜਿਵੇਂ ਪਹਿਲਾਂ 7 ਦਿਨ ਦਾ ਸੀਗਾ, ਹੁਣ 4 ਦਿਨ ਦਾ ਰਿਮਾਂਡ ਹੋ ਗਿਆ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ, ਇਹ 4 ਦਿਨਾਂ ਦੇ ਵਿੱਚ ਜੇ ਖੁਲਾਸੇ ਨਹੀਂ ਹੁੰਦੇ, ਜਿਵੇਂ ਇਲਜ਼ਾਮ ਲਗਾਇਆ ਗਿਆ ਉਸ ਦੇ ਆਧਾਰ ਦੇ ਸਬੂਤ ਨਹੀਂ ਹੁੰਦੇ, ਤੱਥ ਪੇਸ਼ ਨਹੀਂ ਕੀਤੇ ਜਾ ਸਕਦੇ ਅਦਾਲਤ ਦੇ ਵਿੱਚ, ਜੇ ਕਿਤੇ ਨਹੀਂ ਜਾ ਸਕੇ, ਜਿਹੜਾ ਵਿਜੀਲੈਂਸ ਦੇ ਵੱਲੋਂ ਜੋ ਜੋ ਹੁਣ ਤੱਕ ਰਿਪੋਰਟਾਂ ਆਈਆਂ, ਪੁਰਾਣੇ DGP ਜਦੋਂ ਮਾਮਲੇ ਹੋਏ ਉਹਨਾਂ ਦੇ ਵੀ ਬਿਆਨ ਜਿਹੜੇ ਲਏ ਗਏ, ਜੇ ਉਦੋਂ ਤੱਕ ਕੁਝ ਤੱਥ ਸਾਹਮਣੇ ਨਹੀਂ ਆਉਂਦੇ, ਜਿਹੜੇ ਘਪਲੇ ਦੀ ਗੱਲ ਕੀਤੀ ਗਈ ਹੈ, ਇੰਨੇ ਕਰੋੜਾਂ ਦੀ ਗੱਲ ਕੀਤੀ ਗਈ ਹੈ, ਜੇ ਉਸ ਦੇ ਬਾਬਤ ਪੁਖਤਾ ਸਬੂਤ ਨਹੀਂ ਮਿਲਦੇ, ਕੀ ਲੱਗਦਾ ਕਿ ਵਿਜੀਲੈਂਸ ਨੂੰ ਹੋਰ ਰਿਮਾਂਡ ਮਿਲ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਫਿਰ ਇੱਥੇ ਬ੍ਰੇਕ ਲੱਗ ਸਕਦੀ ਆ? ਕੀ ਕਾਰਵਾਈ ਹੋ ਸਕਦੀ ਹੈ? ਤੁਹਾਨੂੰ ਕੀ ਲੱਗਦਾ ਜੋ ਜੋ ਹੁਣ ਤੱਕ ਤੱਥ ਸਾਹਮਣੇ ਆਏ ਨੇ?
ਬਿਲਕੁਲ, ਦੇਖਿਆ ਜਾਵੇ ਤਾਂ ਜਿਹੜਾ ਹਾਲਾਂਕਿ ਇਹੀ ਕਹਿੰਦੇ ਆ ਰਹੇ ਨੇ ਵਿਜੀਲੈਂਸ ਦੇ ਅਧਿਕਾਰੀ ਵੀ ਬਿਕਰਮ ਮਜੀਠੀਆ ਉਹਨਾਂ ਨੂੰ ਸਹਿਯੋਗ ਨਹੀਂ ਕਰ ਰਹੇ, ਕੋਆਪਰੇਟ ਨਹੀਂ ਕਰ ਰਹੇ, ਫਿਰ ਵੀ ਜੋ ਦਸਤਾਵੇਜ਼ੀ ਕਹੀਏ ਆਪਾਂ, ਡਾਕੂਮੈਂਟ ਪ੍ਰੂਫ ਉਹਨਾਂ ਕੋਲ ਹੈਗੇ ਨੇ ਜਾਂ ਉਹਨਾਂ ਦੇ ਜੋ ਕੰਪਿਊਟਰ ਲਿੱਤੇ ਗਏ ਨੇ, ਜ਼ਬਤ ਕੀਤੇ ਗਏ ਨੇ ਕੰਪਿਊਟਰ ਜਾਂ ਹੋਰ ਤਰ੍ਹਾਂ ਦੇ ਗੈਜਟਸ ਜਿਸ 'ਚ ਰਿਕਾਰਡ ਰਹਿ ਸਕਦਾ ਹੈ।
ਪ੍ਰਿੰਟਰ ਵੀ ਜ਼ਬਤ ਕੀਤਾ ਗਿਆ ਦਫ਼ਤਰ ਤੋਂ ਕੱਲ।
ਬਿਲਕੁਲ, ਤੇ ਉਹ ਚੀਜ਼ਾਂ ਨੂੰ ਦੇਖ ਕੇ ਜਿਹੜਾ ਹੈਗਾ ਗੱਲ ਕੀਤੀ ਜਾ ਰਹੀ ਹੈ। ਤੇ ਕਿਤੇ ਨਾ ਕਿਤੇ ਕਿਉਂਕਿ ਵਿਜੀਲੈਂਸ ਲਈ ਵੀ ਬੜਾ ਚੈਲੰਜਿੰਗ ਹੁੰਦਾ ਹੈ ਕਿ ਜਦੋਂ ਤੁਸੀਂ ਏਦਾਂ ਦਾ FIR ਦਰਜ ਕਰਦੇ ਨਹੀਂ ਹੈ, ਕੋਈ ਤੱਥ ਉਹਨਾਂ ਕੋਲ ਆਉਂਦੇ ਆ ਤੇ ਦਰਜ ਕਰਦੇ ਆ, ਉਸ ਤੋਂ ਬਾਅਦ ਮੁਕੰਮਲ ਹੈ ਕਿ ਪੁਲਿਸ ਉਦੋਂ ਤੱਕ, ਭਾਵ ਵਿਜੀਲੈਂਸ ਉਦੋਂ ਤੱਕ ਇਹਨਾਂ ਦਾ ਰਿਮਾਂਡ ਮੰਗਦੀ ਰਹੇਗੀ ਜਦ ਤੱਕ ਕਿ ਉਹਨਾਂ ਦੀ ਸੈਟੀਸਫੈਕਸ਼ਨ ਡਾਕੂਮੈਂਟਰੀ ਜੋ ਉਹਨਾਂ ਕੋਲ ਐਵੀਡੈਂਸ ਹੈਗੇ ਨੇ ਉਹਨਾਂ ਨੂੰ ਲੈ ਕੇ ਨਹੀਂ ਹੋ ਜਾਂਦੀ।
ਜੀ।
ਮਿਲਦਾ ਨਹੀਂ ਮਿਲਦਾ, ਜਿਹੜਾ ਬਿਕਰਮ ਮਜੀਠੀਆ ਉਹਨਾਂ ਦਾ ਬਚਾਅ ਪੱਖ ਦਾ ਜਿਹੜਾ ਹੈਗਾ, ਜਿਹੜਾ ਉਹ ਕਿੱਦਾਂ ਦੀ ਅਪੀਲ, ਜਿਹੜੇ ਉਹਨਾਂ ਦੇ ਵਕੀਲ ਨੇ ਕਿੱਦਾਂ ਦੀ ਅਪੀਲ, ਕਿੱਦਾਂ ਦੀ ਦਲੀਲ ਜਿਹੜੀ ਹੈ ਮਾਨਯੋਗ ਕੋਰਟ ਦੇ ਸਾਹਮਣੇ ਰੱਖਦੇ ਨੇ, ਸਰਕਾਰੀ ਪੱਖ ਦੇ ਵਕੀਲ ਕਿੱਦਾਂ ਦੀ ਆਪਣੀ ਅਪੀਲ ਦਲੀਲ ਪੇਸ਼ ਕਰਦੇ ਨੇ, ਸਾਰਾ ਨਿਰਭਰ ਇਸ ਤੇ ਕਰਦਾ ਹੈਗਾ ਫਿਊਚਰ 'ਚ ਮਿਲਦਾ ਜਾਂ ਨਹੀਂ ਮਿਲਦਾ। ਹਾਲਾਂਕਿ ਜੇ ਦੂਜੀ ਤਰ੍ਹਾਂ ਦੇਖੋ, ਪਹਿਲਾਂ 7 ਦਿਨ ਦਾ ਸੀ, ਹੁਣ ਘਟਾ ਕੇ 4 ਦਿਨ ਦਾ ਹੋ ਗਿਆ, ਸ਼ਾਇਦ ਇਸ ਤੋਂ ਬਾਅਦ ਹੋਰ ਕੋਰਟ ਘਟਾਵੇ ਜਾਂ ਸਿੱਧਾ ਜੁਡੀਸ਼ੀਅਲ ਦੇ ਆਰਡਰ ਕਰਦੇ, ਜਾਂ ਹੋ ਸਕਦਾ 2-4 ਦਿਨ ਦਾ ਹੋਰ ਮਿਲ ਜੇ। ਇਹ ਸਿਰਫ ਇਹਨਾਂ 4 ਦਿਨਾਂ 'ਚ ਜੋ ਮਜੀਠੀਆ ਉਹਨਾਂ ਤੋਂ ਪੁੱਛਗਿੱਛ ਹੋਏਗੀ ਉਸ ਤੇ ਨਿਰਭਰ ਕਰਦਾ।
ਜੀ। ਜੀ, ਬਹੁਤ ਬਹੁਤ ਸ਼ੁਕਰੀਆ ਬਲਜੀਤ ਜੀ ਜਾਣਕਾਰੀ ਦੇਣ ਦੇ ਲਈ ਪੂਰੇ ਮਾਮਲੇ ਤੇ। ਤਾਂ 4 ਦਿਨ ਵਿਜੀਲੈਂਸ ਜਿਹੜੀ ਆ ਹੋਰ ਬਿਕਰਮ ਮਜੀਠੀਆ ਨੂੰ ਰਿੜਕਾਏਗੀ, 4 ਦਿਨ ਹੋਰ ਪੁਲਿਸ ਵਿਜੀਲੈਂਸ ਦੇ ਵੱਲੋਂ ਜਾਣਕਾਰੀ ਲਈ ਜਾਵੇਗੀ, ਖੁਲਾਸੇ ਹੋਣਗੇ ਨਹੀਂ ਹੋਣਗੇ, ਵਿਜੀਲੈਂਸ ਕਿਸ ਤਰ੍ਹਾਂ ਦੇ ਤੱਥ ਪੇਸ਼ ਕਰਦੀ ਹੈ ਜਾਂ ਫਿਰ ਬਿਕਰਮ ਮਜੀਠੀਆ ਦੇ ਵਕੀਲ ਕਿਸ ਤਰ੍ਹਾਂ ਦੇ ਤੱਥ ਪੇਸ਼ ਕਰਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ।